ਅਸੀਂ ਕੋਈ ਕੱਚ ਦੇ ਗਲਾਸ ਤਾਂ ਨਹੀਂ ਕਿ ਹੱਥੋਂ ਡਿੱਗੀਏ ਤੇ ਕੜੱਚ ਦੇਣੀ ਟੁੱਟ ਜਾਈਏ। ਆਖਰ ਅਸੀਂ ਦੋਸਤ ਹਾਂ ਮੇਰੇ ਯਾਰ। ਪਹਿਲਾਂ ਆਪਾਂ ਇੱਕ ਦੂਜੇ ਦੀਆਂ ਨਜ਼ਰਾਂ 'ਚੋਂ ਗਿਰਾਂਗੇ ਤੇ ਫੇਰ ਹੌਲੀ-ਹੌਲੀ ਟੁੱਟ ਜਾਵਾਂਗੇ। ਮੈਨੂੰ ਪਤਾ ਇਸ ਤਰ੍ਹਾਂ ਟੁੱਟਣ ਨਾਲ ਤਕਲੀਫ਼ ਤਾਂ ਹੋਊ, ਪਰ ਅਸੀਂ ਕੱਚ ਦੇ ਗਲਾਸ ਤੇ ਨਹੀਂ ਨਾ ਕਿ ਹੱਥੋਂ ਡਿੱਗੀਏ ਤੇ ਕੜੱਚ ਦੇਣੀ ਟੁੱਟ ਜਾਈਏ। ਤੂੰ ਵੀ ਜਾਣਦਾ ਤੇ ਮੈਂ ਵੀ ਕਿ ਕਿੰਨਾ ਮੁਸ਼ਕਿਲ ਹੁੰਦਾ ਬੰਦ ਦਰਵਾਜ਼ੇ ਵੱਲ ਘੜੀ-ਮੁੜੀ ਪਰਤਣਾ, ਆਉਂਦੇ ਜਾਂਦੇ ਸਾਹਾਂ ਦੇ ਰਾਹ ਵਿੱਚ ਦੀਵਾਰ ਖੜ੍ਹੀ ਕਰਨੀ ਤੇ ਚੌਂਕ 'ਤੇ ਖੜ੍ਹੇ ਰਹਿਣਾ ਕਿਸੇ ਇੱਕ ਦੇ ਇੰਤਜ਼ਾਰ ਵਿੱਚ। ਅਸੀਂ ਏਦਾਂ ਨਹੀਂ ਕਰਾਂਗੇ। ਅਸੀਂ ਏਦਾਂ ਕਰਾਂਗੇ, ਤੂੰ ਕਿਤੇ ਹੋਰ ਚਲਾ ਜਾਈਂ ਤੇ ਮੈਂ ਕਿਤੇ ਹੋਰ। ਕਦੇ-ਕਦਾਈਂ ਮੈਂ ਤੈਨੂੰ ਇੱਕ ਖ਼ਤ ਲਿਖਾਂਗਾ। ਇੱਥੇ ਸਭ ਸੁੱਖ-ਸਾਂਦ ਹੈ ਤੇ ਆਪ ਜੀ ਦੀ ਰਾਜ਼ੀ-ਖੁਸ਼ੀ ਪਰਮਾਤਮਾ ਪਾਸੋਂ ਨੇਕ ਮੰਗਦਾ ਹਾਂ। ਪੱਤਰ ਦੇ ਉੱਤਰ 'ਚ ਮਾਮੂਲੀ ਦੇਰੀ ਲਈ ਤੂੰ ਮਾਫ਼ੀ ਮੰਗੇਂਗਾ। ਮੈਂ ਤੈਨੂੰ ਸ਼ਾਦੀ ਦੀ ਸਾਲਗਿਰਾਹ 'ਤੇ ਛੋਟਾ-ਮੋਟਾ ਗਿਫ਼ਟ ਭੇਜਾਂਗਾ ਤੇ ਤੂੰ ਪਿਤਾ ਜੀ ਦੇ ਅਚਾਨਕ ਗੁਜ਼ਰ ਜਾਣ 'ਤੇ ਮੇਰੇ ਨਾਲ ਹਮਦਰਦੀ ਜਤਾਏਂਗਾ। ਮੈਂ ਤੈਨੂੰ ਈਦ ਮੁਬਾਰਕ ਕਹਾਂਗਾ, ਤੂੰ ਮੈਨੂੰ ਦੀਵਾਲੀ ਦੀਆਂ ਸ਼ੁਭ-ਕਾਮਨਾਵਾਂ ਭੇਜੇਂਗਾ। ਇੰਜ ਹੌਲੀ-ਹੌਲੀ ਇਕੱਤੀ ਦਸੰਬਰ ਉਹ ਠੰਡੀ ਸ਼ਾਮ ਆਏਗੀ, ਜਦੋਂ ਸਾਡੇ ਗ੍ਰੀਟਿੰਗ ਕਾਰਡ ਕਿਸੇ ਡਾਕਖਾਨੇ ਵਿੱਚ ਟਕਰਾ ਜਾਣਗੇ ਤੇ ਟੁੱਟ ਜਾਣਗੇ। ਮੈਂ ਜਾਣਦਾਂ ਤੇ ਤੂੰ ਵੀ ਕਿ ਇੰਜ ਟੁੱਟਣ ਨਾਲ ਤਕਲੀਫ਼ ਤਾਂ ਹੋਊ, ਪਰ ਅਸੀਂ ਕੋਈ ਕੱਚ ਦੇ ਗਲਾਸ ਤਾਂ ਨਹੀਂ ਕਿ ਹੱਥੋਂ ਡਿੱਗੀਏ ਤੇ ਕੜੱਚ ਦੇਣੀ ਟੁੱਟ ਜਾਈਏ। ਆਖਰ ਅਸੀਂ ਦੋਸਤ ਹਾਂ ਮੇਰੇ ਯਾਰ। ਪਹਿਲਾਂ ਆਪਾਂ ਇੱਕ ਦੂਜੇ ਦੀਆਂ ਨਜ਼ਰਾਂ 'ਚੋਂ ਗਿਰਾਂਗੇ ਤੇ ਫੇਰ ਹੌਲੀ-ਹੌਲੀ ਟੁੱਟ ਜਾਵਾਂਗੇ।